ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਐਤਵਾਰ ਵਾਲੇ ਦਿਨ ਤੁਸੀਂ ਆਪਣੇ ਘਰ ਦੇ ਮੇਨ ਗੇਟ ਦੇ ਅੱਗੇ ਪਾਣੀ ਛਿੜਕਦੇ ਹੋ ਤਾਂ ਇਸ ਦੇ ਬਾਰੇ ਜਿਹੜਾ ਨਤੀਜਾ ਹੋਵੇਗਾ ਉਸ ਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਨ ਵਾਲੇ ਹਾਂ ਜੀ ਕਿ ਅਜਿਹਾ ਵਿਸ਼ਾ ਹੈ ਜੋ ਸਾਡੇ ਘਰ ਦੇ ਰੋਜ਼ਾਨਾ ਦੇ ਜੀਵਨ ਦੇ ਨਾਲ ਜੁੜਿਆ ਹੋਇਆ ਹੈ, ਪਰ ਅਕਸਰ ਹੀ ਅਸੀਂ ਇਸ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਉਹ ਹੈ ਜੀ ਸਾਫ਼ ਸਫਾਈ ਤੇ ਸਵੇਰ ਦੇ ਸਮੇਂ ਦਾ ਮਹੱਤਵ। ਇਹ ਸਿਰਫ ਸਰੀਰਕ ਸਫਾਈ ਦੀ ਗੱਲ ਨਹੀਂ, ਸਗੋਂ ਅੰਦਰੂਨੀ ਸੁੱਚਤਾ ਅਤੇ ਅਧਿਆਤਮਿਕ ਤਾਜ਼ਗੀ ਦੀ ਵੀ ਗੱਲ ਹੁੰਦੀ ਹੈ। ਸੋ ਸਾਧ ਸੰਗਤ ਜੀ, ਅੱਜ ਦੀ ਕਥਾ ਦਾ ਵਿਸ਼ਾ ਬੜਾ ਹੀ ਖਾਸ ਤੇ ਤੁਹਾਡੇ ਲਈ ਮਹੱਤਵਪੂਰਨ ਸਾਬਿਤ ਹੋ ਜਾਵੇਗਾ। ਸਾਧ ਸੰਗਤ ਜੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨਕਾਰਾਤਮਕਤਾ ਹੈ, ਜਿਨ੍ਹਾਂ ਦੇ ਘਰਾਂ ਵਿੱਚ ਦੁੱਖ ਜਾਂ ਪਰੇਸ਼ਾਨੀ ਹੈ, ਸੋ ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੇ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਕਿਰਪਾ ਕਰਕੇ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਸਾਫ਼ ਸਫਾਈ ਸਿਰਫ ਧੂਲ ਮਿੱਟੀ ਨੂੰ ਦੂਰ ਕਰਨ ਦਾ ਕੰਮ ਨਹੀਂ ਹੁੰਦਾ, ਇਹ ਸਾਡੇ ਜੀਵਨ ਵਿੱਚ ਪਵਿੱਤਰਤਾ ਤੇ ਸ਼ਾਂਤੀ ਲਿਆਉਣ ਦਾ ਵੀ ਮਾਰਗ ਹੁੰਦਾ ਹੈ। ਗੁਰਬਾਣੀ ਵੀ ਸਾਨੂੰ ਸਿਖਾਉਂਦੀ ਹੈ ਕਿ ਸੋ ਸੁੱਚਾ ਸੋ ਮਨ ਸੁੱਚਾ। ਇਸ ਦਾ ਅਰਥ ਹੈ ਕਿ ਅਸਲ ਸਫਾਈ ਤਾਂ ਮਨ ਦੀ ਸਫਾਈ ਹੈ। ਜਦੋਂ ਅਸੀਂ ਆਪਣਾ ਘਰ ਅਤੇ ਆਲਾ ਦੁਆਲਾ ਸਾਫ਼ ਰੱਖਦੇ ਹਾਂ ਤਾਂ ਇਹ ਸਾਨੂੰ ਅੰਦਰੂਨੀ ਤੌਰ ਤੇ ਵੀ ਸ਼ੁੱਧ ਬਣਾ ਦਿੰਦਾ ਹੈ। ਗਰੀਬੀ ਅਤੇ ਨਕਾਰਾਤਮਕਤਾ ਉਹਨਾਂ ਘਰਾਂ ਦੇ ਵਿੱਚ ਵਸਦੀ ਹੈ ਜਿੱਥੇ ਸਾਧ ਸੰਗਤ ਜੀ ਗੰਦਗੀ ਹੁੰਦੀ ਹੈ। ਇਸ ਲਈ ਸਫਾਈ ਸਿਰਫ ਸਰੀਰਕ ਦੀ ਨਹੀਂ ਹੁੰਦੀ, ਸਗੋਂ ਆਤਮਿਕ ਵਿਕਾਸ ਲਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਸੋ ਸਾਡੇ ਘਰ ਦਾ ਮੁੱਖ ਦਰਵਾਜ਼ਾ ਸਿਰਫ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦਾ ਰਸਤਾ ਨਹੀਂ, ਇਹ ਸਾਡੇ ਜੀਵਨ ਵਿੱਚ ਆਉਣ ਵਾਲੀਆਂ ਤਾਕਤਾਂ ਦਾ ਪ੍ਰਵੇਸ਼ ਦੁਆਰ ਵੀ ਮੰਨਿਆ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਚੰਗੀ ਸ਼ਕਤੀ ਨੇ, ਵਾਹਿਗੁਰੂ ਜੀ ਦੀ ਸ਼ਕਤੀ ਨੇ ਆਉਣਾ ਹੈ ਤਾਂ ਉਹ ਵੀ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਆਉਣਾ ਹੈ। ਤੇ ਜੇਕਰ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਵਾਸ ਹੋਣਾ ਹੈ, ਦੁੱਖ ਦਲਿੱਦਰ ਨੇ ਆਉਣਾ ਹੈ ਤੇ ਉਹ ਵੀ ਘਰ ਦੇ ਮੁੱਖ ਦਰਵਾਜ਼ੇ ਦੇ ਰਾਹੀਂ ਹੀ ਆਉਣਾ ਹੈ। ਇਸ ਲਈ ਸਾਧ ਸੰਗਤ ਜੀ, ਸਵੇਰੇ ਸਵੇਰੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨੀ ਅਤੇ ਪਾਣੀ ਦੇ ਛਿੱਟੇ ਪਾਉਣਾ ਇਹ ਦਰਸਾਉਂਦਾ ਹੈ ਅਸੀਂ ਆਪਣੇ ਘਰ ਦੀ ਪਵਿੱਤਰਤਾ ਰੱਖਣ ਲਈ ਤਿਆਰ ਹਾਂ। ਅਤੇ ਪਾਣੀ ਦੇ ਛਿੱਟੇ ਪਾਉਣਾ ਸਿਰਫ ਇੱਕ ਰਿਵਾਇਤ ਹੀ ਨਹੀਂ ਹੁੰਦੀ, ਸਗੋਂ ਸਾਡੇ ਮਨ ਤੇ ਅਧਿਆਤਮਿਕਤਾ ਦੀ ਤਾਜ਼ਗੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਸਾਧ ਸੰਗਤ ਜੀ, ਉਦਾਹਰਣ ਦੇ ਤੌਰ ਤੇ ਗਰੀਬੀ ਕਹਿੰਦੀ ਹੈ ਕਿ ਮੈਂ ਉਹਨਾਂ ਘਰਾਂ ਵਿੱਚ ਵੱਸਦੀ ਹਾਂ ਜਿੱਥੇ ਗੰਦਗੀ, ਆਲਸ ਅਤੇ ਨਕਾਰਾਤਮਕ ਸੋਚ ਹੁੰਦੀ ਹੈ, ਤੇ ਦੂਜੇ ਪਾਸੇ ਮਾਇਆ ਆਖਦੀ ਹੈ ਜੀ ਕਿ ਮੈਂ ਉਹਨਾਂ ਘਰਾਂ ਦੇ ਵਿੱਚ ਵੱਸਦੀ ਹਾਂ ਜਿੱਥੇ ਸਾਫ਼ ਸਫਾਈ, ਸੇਵਾ ਸਿਮਰਨ ਤੇ ਜੀਆਂ ਦੇ ਵਿੱਚ ਏਕਾ ਹੁੰਦਾ ਹੈ। ਇਹ ਉਦਾਹਰਣ ਸਾਨੂੰ ਇਹ ਸਬਕ ਦਿੰਦੀ ਹੈ ਕਿ ਜਿੱਥੇ ਸਾਫ਼ ਸਫਾਈ ਹੈ ਤੇ ਚੰਗੀਆਂ ਆਦਤਾਂ ਮਨੁੱਖ ਦੇ ਵਿੱਚ ਹਨ, ਉੱਥੇ ਹੀ ਖੁਸ਼ਹਾਲੀ ਆਪਣੇ ਆਪ ਚੱਲ ਕੇ ਆਉਂਦੀ ਹੈ। ਸਾਧ ਸੰਗਤ ਜੀ, ਗੁਰਬਾਣੀ ਵਿੱਚ ਵੀ ਉਚਾਰਨ ਕੀਤਾ ਹੋਇਆ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਾਧ ਸੰਗਤ ਜੀ, ਸਵੇਰ ਦਾ ਸਮਾਂ ਸਭ ਤੋਂ ਪਵਿੱਤਰ ਹੁੰਦਾ ਹੈ। ਇਹ ਸਮਾਂ ਸਿਰਫ ਸਰੀਰਕ ਸਫਾਈ ਲਈ ਨਹੀਂ ਹੁੰਦਾ, ਸਗੋਂ ਸਿਮਰਨ ਨੂੰ ਅਤੇ ਮਨ ਨੂੰ ਸ਼ਾਂਤ ਕਰਨ ਦਾ ਵੀ ਸਮਾਂ ਹੁੰਦਾ ਹੈ। ਜਦੋਂ ਅਸੀਂ ਸਵੇਰੇ ਜਾਗਦੇ ਹਾਂ ਤੇ ਫਿਰ ਤਾਜ਼ੇ ਪਾਣੀ ਦੇ ਛਿੱਟੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਉਂਦੇ ਹਾਂ ਤੇ ਨਾਲ-ਨਾਲ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੇ ਹਾਂ, ਤਾਂ ਇਹ ਸਾਡੇ ਦਿਨ ਦੀ ਸ਼ੁਰੂਆਤ ਨੂੰ ਬਹੁਤ ਚੰਗਾ ਬਣਾ ਦਿੰਦਾ ਹੈ। ਇਹ ਸਮਾਂ ਸਾਨੂੰ ਆਤਮਿਕ ਤਾਕਤ ਦੇ ਰਾਹ ਤੇ ਲੈ ਕੇ ਜਾਂਦਾ ਹੈ। ਅਤੇ ਜੇਕਰ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕ ਕੇ ਕਰਦੇ ਹਾਂ ਨਾ, ਤਾਂ ਸਾਧ ਸੰਗਤ ਜੀ, ਪੂਰੇ ਹੀ ਦਿਨ ਸਾਡੇ ਘਰ ਵਿੱਚ ਚੰਗੀਆਂ ਖਬਰਾਂ ਆਉਂਦੀਆਂ ਹਨ। ਸਾਡੇ ਘਰ ਵਿੱਚ ਚੰਗੀਆਂ ਸ਼ਕਤੀਆਂ ਦਾ ਵਾਸ ਹੁੰਦਾ ਹੈ, ਪਰਮਾਤਮਾ ਜੀ ਦਾ ਵਾਸ ਹੁੰਦਾ ਹੈ। ਕਿਉਂਕਿ ਸਾਧ ਸੰਗਤ ਜੀ, ਸਫਾਈ ਦੋ ਤਰ੍ਹਾਂ ਦੀ ਹੁੰਦੀ ਹੈ, ਬਾਹਰੀ ਅਤੇ ਅੰਦਰੂਨੀ। ਬਾਹਰੀ ਸਫਾਈ ਜਿਹੜੀ ਹੈ ਸਾਡੇ ਜੀਵਨ ਦਾ ਪਹਿਲਾ ਕਦਮ ਹੈ। ਇਹ ਸਾਨੂੰ ਆਰਾਮਦਾਇਕ ਤੇ ਸੁਖਦ ਸੰਸਕਾਰ ਦਿੰਦੀ ਹੈ। ਅੰਦਰੂਨੀ ਸਫਾਈ ਜਿਹੜੀ ਹੈ, ਜਿਹੜੀ ਅਸੀਂ ਆਪਣੇ ਮਨ ਦੇ ਅੰਦਰੋਂ ਹੰਕਾਰ, ਲਾਲਚ ਅਤੇ ਦੁਸ਼ਮਣੀ ਨੂੰ ਦੂਰ ਕਰਦੇ ਹਾਂ, ਤਾਂ ਸਾਨੂੰ ਆਤਮਿਕ ਮਜ਼ਬੂਤੀ ਦਿੰਦੀ ਹੈ। ਇਹ ਦੋਵੇਂ ਹੀ ਪੱਖ ਮਿਲ ਕੇ ਸਾਡੇ ਜੀਵਨ ਨੂੰ ਪੂਰਨ ਕਰ ਦਿੰਦੇ ਹਨ, ਭਾਵ ਕਿ ਸਾਡੇ ਜੀਵਨ ਨੂੰ ਇੱਕ ਚੰਗੀ ਰਾਹ ਦਿਖਾਉਂਦੇ ਹਨ। ਕਿਉਂਕਿ ਸਾਧ ਸੰਗਤ ਜੀ, ਜੇਕਰ ਅਸੀਂ ਇੱਕ ਪਾਸੇ ਘਰ ਦੀ ਸਫਾਈ ਕਰੀ ਜਾਈਏ, ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਹੀ ਕਰੀ ਜਾਈਏ, ਪਰ ਮਨ ਦੀ ਸਫਾਈ ਨਾ ਹੋਵੇ, ਮਨ ਵਿੱਚ ਗੰਦਗੀ ਹੋਵੇ, ਤੇ ਜਿਹੜਾ ਸਾਡਾ ਫਿਰ ਮਨ ਦੀ ਗੰਦਗੀ ਨੂੰ ਸਾਫ਼ ਹੀ ਨਾ ਅਸੀਂ ਕਰ ਸਕੀਏ, ਤੇ ਫਿਰ ਸਾਡਾ ਮਨ ਹੰਕਾਰ ਤੇ ਨਿੰਦਾ ਚੁਗਲੀ ਦੇ ਨਾਲ ਜੇਕਰ ਭਰਿਆ ਹੀ ਰਹੇ, ਤੇ ਫਿਰ ਸਾਧ ਸੰਗਤ ਜੀ, ਪਰਮਾਤਮਾ ਜੀ ਦੀ ਕਿਰਪਾ ਸਾਡੇ ਤੇ ਕਦੇ ਵੀ ਨਹੀਂ ਹੋ ਸਕਦੀ। ਵਾਹਿਗੁਰੂ ਦੀ ਮਿਹਰ ਸਾਡੇ ਤੇ ਕਦੇ ਹੋ ਹੀ ਨਹੀਂ ਸਕਦੀ। ਬਾਹਰੀ ਸਫਾਈ ਦੇ ਨਾਲ ਨਾਲ ਜ਼ਰੂਰੀ ਹੈ ਕਿ ਅਸੀਂ ਆਪਣੇ ਮਨ ਦੀ ਵੀ ਸਾਫ਼ ਸਫਾਈ ਕਰਨੀ ਹੈ। ਜਿੰਨੇ ਵੀ ਸਾਡੇ ਮਨ ਦੇ ਵਿੱਚ ਗਿਲੇ ਸ਼ਿਕਵੇ ਹਨ, ਚਾਹੇ ਉਹ ਸਾਡੇ ਪਰਿਵਾਰ ਨੂੰ ਲੈ ਕੇ ਹਨ, ਆਂਢ ਗੁਆਂਢ ਨੂੰ ਲੈ ਕੇ ਹਨ, ਜਾਂ ਕਿਸੇ ਵੀ ਪ੍ਰਕਾਰ ਦਾ ਜੋ ਗਿਲਾ ਸ਼ਿਕਵਾ ਹੈ, ਨਫ਼ਰਤ ਹੈ, ਅਸੀਂ ਉਸ ਨੂੰ ਮਿਟਾ ਸਕਦੇ ਹਾਂ। ਸਾਧ ਸੰਗਤ ਜੀ, ਫਿਰ ਹੀ ਸਾਡਾ ਵਾਹਿਗੁਰੂ ਸਾਨੂੰ ਗਲ ਨਾਲ ਲਾਵੇਗਾ। ਅਤੇ ਜਿਨ੍ਹਾਂ ਹਿਰਦਿਆਂ ਦੇ ਵਿੱਚ ਪਿਆਰ ਅਤੇ ਸਤਿਕਾਰ ਹੁੰਦਾ ਹੈ, ਉਹਨਾਂ ਹੀ ਹਿਰਦਿਆਂ ਵਿੱਚ ਵਾਹਿਗੁਰੂ ਜੀ ਦਾ ਵਾਸ ਵੀ ਹੁੰਦਾ ਹੈ। ਸੋ ਸਾਧ ਸੰਗਤ ਜੀ, ਅਸੀਂ ਸਾਫ਼ ਸਫਾਈ ਅਤੇ ਸਿਮਰਨ ਨੂੰ ਆਪਣੇ ਰੋਜ਼ਾਨਾ ਦੀ ਰੂਟੀਨ ਵਿੱਚ ਸ਼ਾਮਿਲ ਕਰਨਾ ਹੈ। ਸਵੇਰੇ ਸਭ ਤੋਂ ਪਹਿਲਾਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰੀਏ।
ਬਾਹਰਲੇ ਦਰਵਾਜ਼ੇ ਤੇ ਪਾਣੀ ਦੇ ਛੱਟੇ ਪਾਉਣ ਦਾ ਅਭਿਆਸ ਸ਼ੁਰੂ ਕਰੀਏ ਅਤੇ ਇਸ ਦੇ ਨਾਲ ਵਾਹਿਗੁਰੂ ਦੇ ਨਾਮ ਦਾ ਜਾਪ ਵੀ ਕਰੀਏ। ਇਹ ਸਧਾਰਨ ਆਦਤਾਂ ਤੁਹਾਡੇ ਜੀਵਨ ਵਿੱਚ ਬਹੁਤ ਵੱਡਾ ਬਦਲਾਵ ਲਿਆ ਸਕਦੀਆਂ ਹਨ। ਸਾਧ ਸੰਗਤ ਜੀ, ਸਾਫ਼ ਸਫਾਈ ਸਿਰਫ ਇੱਕ ਕੰਮ ਨਹੀਂ ਹੁੰਦਾ, ਸਗੋਂ ਸਾਡੇ ਜੀਵਨ ਨੂੰ ਸੁਧਾਰਨ ਦਾ ਇੱਕ ਮੌਕਾ ਤੇ ਤਰੀਕਾ ਹੁੰਦਾ ਹੈ। ਜਦੋਂ ਅਸੀਂ ਘਰ ਸਾਫ਼ ਰੱਖਦੇ ਹਾਂ, ਸੇਵਾ ਕਰਦੇ ਹਾਂ ਤੇ ਸਿਮਰਨ ਕਰਦੇ ਹਾਂ, ਤਾਂ ਸਾਨੂੰ ਖੁਸ਼ਹਾਲੀ ਤੇ ਸ਼ਾਂਤੀ ਮਿਲਦੀ ਹੈ। ਫਿਰ ਸਾਧ ਸੰਗਤ ਜੀ, ਅੱਜ ਤੋਂ ਹੀ ਅਸੀਂ ਆਪਣੀ ਜ਼ਿੰਦਗੀ ਦੀ ਇਹ ਰੂਟੀਨ ਬਣਾ ਲੈਣੀ ਹੈ। ਅਸੀਂ ਅੱਜ ਤੋਂ ਹੀ ਘਰ ਦੇ ਮੇਨ ਗੇਟ ਦੀ ਵੀ ਸਾਫ਼ ਸਫਾਈ ਕਰਨੀ ਹੈ। ਜੇਕਰ ਤੁਸੀਂ ਰੋਜ਼ਾਨਾ ਹੀ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਤੁਹਾਡੇ ਘਰ ਦਾ ਕੋਈ ਇੱਕ ਮੈਂਬਰ ਵੀ ਘਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਜਾਂਦਾ ਹੈ, ਉੱਥੋਂ ਤੁਸੀਂ ਜਲ ਲੈ ਕੇ ਆ ਸਕਦੇ ਹੋ। ਉਹ ਜਿਹੜਾ ਜਲ ਹੁੰਦਾ ਹੈ, ਤੁਸੀਂ ਆਪਣੇ ਘਰ ਦੇ ਵਿੱਚ ਉਸ ਦਾ ਛੱਟਾ ਦੇਣਾ ਹੈ। ਅੰਦਰੋਂ ਛੱਟੇ ਦਿੰਦੇ ਦਿੰਦੇ ਤੁਸੀਂ ਬਾਹਰ ਵੱਲ ਦੀ ਜਾਣਾ ਹੈ। ਇਸ ਛੱਟੇ ਦੇ ਨਾਲ ਤੁਹਾਡੇ ਘਰ ਵਿੱਚ ਪਵਿੱਤਰਤਾ ਆ ਜਾਵੇਗੀ, ਨਕਾਰਾਤਮਕਤਾ ਜਿਹੜੀ ਹੈ ਦੂਰ ਚਲੀ ਜਾਵੇਗੀ ਤੇ ਸਕਾਰਾਤਮਕ ਊਰਜਾ ਦਾ ਵਾਸ ਤੁਹਾਡੇ ਘਰ ਵਿੱਚ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖ ਲਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡੇ ਬਦਲਾਵ ਹੋ ਜਾਣਗੇ। ਸਭ ਤੋਂ ਪਹਿਲੀ ਗੱਲ ਤਾਂ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਉੱਠੋ, ਬਿਸਤਰ ਤੇ ਬੈਠਿਆਂ ਬੈਠਿਆਂ ਪਰਮਾਤਮਾ ਜੀ ਦਾ ਨਾਮ ਜਪੋ ਤੇ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰੋ ਕਿ ਪਰਮਾਤਮਾ ਜੀ, ਰਾਤ ਸੁੱਖਾਂ ਦੀ ਬਤੀਤ ਹੋਈ ਹੈ, ਤੁਹਾਡੀ ਕਿਰਪਾ ਦੇ ਸਦਕਾ ਦਿਨ ਵੀ ਇਸੇ ਤਰੀਕੇ ਨਾਲ ਬਤੀਤ ਹੋ ਜਾਵੇ, ਤੁਹਾਡੇ ਨਾਮ ਬਾਣੀ ਦੇ ਨਾਲ ਅਸੀਂ ਜੁੜ ਸਕੀਏ। ਇਸ ਤਰੀਕੇ ਨਾਲ ਪਰਮਾਤਮਾ ਜੀ ਦਾ ਹਰ ਸਾਹ ਦੇ ਨਾਲ ਵੀ ਕੀਤਾ ਹੋਇਆ ਸ਼ੁਕਰਾਨਾ ਸਾਧ ਸੰਗਤ ਜੀ ਘੱਟ ਹੈ, ਕਿਉਂਕਿ ਪਰਮਾਤਮਾ ਜੀ ਨੇ ਸਾਨੂੰ ਮਨੁੱਖਾ ਜਨਮ ਇਸੇ ਲਈ ਦਿੱਤਾ ਹੈ ਕਿ ਅਸੀਂ ਪਰਮਾਤਮਾ ਜੀ ਦੇ ਨਾਮ ਨੂੰ ਸਿਮਰ ਸਕੀਏ, ਕਿਸੇ ਦੀ ਕਦੇ ਵੀ ਨਿੰਦਿਆ ਚੁਗਲੀ ਨਾ ਕਰੀਏ। ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਸਵੇਰੇ ਉੱਠਦਿਆਂ ਸਾਰ ਬਿਸਤਰ ਤੇ ਬੈਠੇ ਬੈਠੇ ਹੀ ਮੂਲ ਮੰਤਰ ਤੇ ਜਾਂ ਫਿਰ ਗੁਰਮੰਤਰ ਦਾ ਜਾਪ ਕਰ ਲੈਂਦੇ ਹੋ, ਗੁਰਮੰਤਰ ਤੋਂ ਭਾਵ ਕਿ ਵਾਹਿਗੁਰੂ ਵਾਹਿਗੁਰੂ ਦੀ ਨਾਮ ਬਾਣੀ ਦਾ ਅਭਿਆਸ ਕਰ ਲੈਂਦੇ ਹੋ, ਤਾਂ ਵੇਖਣਾ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ। ਤੁਹਾਡੇ ਪਰਿਵਾਰ ਨੂੰ ਕਦੇ ਵੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਆਪਣੇ ਮਨ ਨੂੰ ਵੀ ਸਾਫ਼ ਕਰਨਾ ਹੈ, ਆਪਣੇ ਘਰ ਦੇ ਮੇਨ ਦਰਵਾਜ਼ੇ ਦੀ ਵੀ ਸਾਫ਼ ਸਫਾਈ ਰੱਖਣੀ ਹੈ, ਤਾਂ ਕਿ ਤੁਹਾਡੇ ਘਰ ਵਿੱਚ ਵੀ ਮਾਇਆ ਦਾ ਵਾਸ ਹੋਵੇ, ਨਾ ਕਿ ਗਰੀਬੀ ਦਾ ਵਾਸ ਹੋਵੇ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ ਵਿੱਚ ਕਦੇ ਧਨ ਦੀ ਕਮੀ ਨਾ ਹੋਵੇ, ਤੁਹਾਨੂੰ ਕਦੇ ਜ਼ਿੰਦਗੀ ਵਿੱਚ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪਵੇ, ਤਾਂ ਇਹਨਾਂ ਗੱਲਾਂ ਦਾ ਅੱਜ ਤੋਂ ਹੀ ਖਾਸ ਧਿਆਨ ਰੱਖਣਾ ਸ਼ੁਰੂ ਕਰ ਦਿਓ। ਇੱਕ ਹਫ਼ਤੇ ਦੇ ਬਾਅਦ ਹੀ ਤੁਸੀਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ, ਗਰੀਬੀ ਤੁਹਾਡੇ ਘਰ ਤੋਂ ਕੋਹਾਂ ਦੂਰ ਚਲੀ ਜਾਵੇਗੀ।
ਸੋ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਸ਼ੁਰੂ ਕਰ ਦਿਓ ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਆਪਣੇ ਕਿਸੇ ਭੈਣ ਭਰਾ ਦੇ ਨਾਲ ਵੀ ਸ਼ੇਅਰ ਕਰ ਸਕਦੇ ਹੋ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।